ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਮੇਰੀ ਵੀਡੀਓ ਦੇ ਵਿੱਚ ਕਲੈਰਿਟੀ ਹੋਵੇ ਨਾ ਹੋਵੇ, ਪਰ ਗੱਲਾਂ ਦੇ ਵਿੱਚ ਬਹੁਤ ਵਧੀਆ ਕਲੈਰਿਟੀ ਹੋਊਗੀ, ਇਸ ਕਰਕੇ ਧਿਆਨ ਨਾਲ ਵੀਡੀਓ ਨੂੰ ਦੇਖਿਓ। ਮੈਂ ਸ਼ਾਇਦ ਉਹ ਪਹਿਲਾ ਬੰਦਾ ਆ ਵੀ ਜਿਹਨੇ ਦਿਲਜੀਤ ਦੇ ਖਿਲਾਫ ਬੋਲਿਆ ਸੀ। ਦਿਲਜੀਤ ਦੇ ਖਿਲਾਫ ਮੈਂ ਤਾਂ ਬੋਲਿਆ ਸੀ ਕਿਉਂਕਿ ਦਿਲਜੀਤ ਦੇ ਕਿਸੇ ਦੋਸਤ ਨਾਲ ਉਹਦਾ ਕੋਈ ਲੈਣ ਦੇਣ ਸੀ, ਉਹ ਮੈਨੂੰ ਵੀ ਪਤਾ ਸੀ, ਮੈਂ ਕੰਮ ਵੀ ਕੀਤਾ ਤੇ ਮੈਂ ਜਾਣਦਾ ਵੀ ਕੁਛ ਗੱਲਾਂ। ਹੋ ਸਕਦਾ ਉੱਥੇ ਦਿਲਜੀਤ ਗਲਤ ਹੋਵੇ ਜਾਂ ਨਾ ਗਲਤ ਹੋਵੇ ਤੁਹਾਡੀ ਨਜ਼ਰ 'ਚ, ਪਰ ਮੇਰੀ ਨਜ਼ਰ 'ਚ ਗਲਤ ਸੀ ਤੇ ਮੈਂ ਕਹਿ ਦਿੱਤਾ। ਹਰ ਸਿੱਕੇ ਦੇ ਦੋ ਪਹਿਲੂ ਹੁੰਦੇ, head & tail ਦੀ ਤਰ੍ਹਾਂ। ਉਹੀ ਗੱਲ ਅੱਜ ਹੈ ਵੀ ਮੈਂ ਉਹਦੇ ਪੱਖ 'ਚ ਕਿਉਂ ਬੋਲਣ ਲੱਗਾ ਅੱਜ। ਫਿਲਮਾਂ ਦੇ ਬਾਰੇ ਉਹ ਬੰਦੇ ਗੱਲਾਂ ਕਰਦੇ ਜਿਨ੍ਹਾਂ ਨੂੰ ਫਿਲਮਾਂ ਬਾਰੇ ਪਤਾ ਹੀ ਨਹੀਂ, ਦਿਲਜੀਤ ਨੂੰ ਕਦੇ ਮਿਲੇ ਨਹੀਂ, ਕੁਛ ਨਹੀਂ। ਉਹ ਬੰਦੇ ਗੱਲਾਂ ਕਰਦੇ ਆ ਬਹੁਤ ਜ਼ਿਆਦਾ, ਦਿਲਜੀਤ ਗੱਦਾਰ ਹੈ, ਫਲਾਨਾ ਹੈ, ਧਮਕਾਨਾ। ਮੈਨੂੰ ਉਹਨਾਂ ਦਾ ਕੋਈ ਇਤਰਾਜ਼ ਨਹੀਂ ਸੀ, ਚਲੋ ਇਹਨਾਂ ਨੂੰ ਪਤਾ ਹੀ ਕੁਛ ਨਹੀਂ ਭਈ ਫਿਲਮ ਲਾਈਨ ਬਾਰੇ ਬੋਲਦੇ ਆ, ਬੋਲੀ ਜਾਣ, ਆਪਣੇ ਵਿਊ ਲੈਣੇ ਆ, ਚੈਨਲ ਚਲਾਉਣੇ ਆ। ਮੈਂ ਚੈਨਲ ਬਿਲਕੁਲ ਵਿਊ ਲਈ ਨਹੀਂ ਕਦੀ ਖੋਲ੍ਹਿਆ, ਮੈਂ ਆਪਣਾ ਸੱਚ ਰੱਖ ਕੇ ਜਾਣਾ ਸੀ, ਉਹ ਮੈਂ ਹਮੇਸ਼ਾ ਕਹਿਣਾ। ਤੇ ਹੁਣ ਮੈਨੂੰ ਗੁੱਸਾ ਤਦ ਆਇਆ ਵੀ ਜਦੋਂ ਲੋਕ ਫਿਲਮੀ ਜਿਹੜੇ ਆ, ਸਾਡੇ ਫਿਲਮੀ ਲੋਕ, ਸਾਡੇ ਬੜੇ ਬੜੇ ਸਟਾਰ ਬੋਲਣ ਲੱਗੇ ਕਿ ਦਿਲਜੀਤ ਤਾਂ ਜੀ ਗੱਦਾਰ ਹੈ। ਮੈਂ ਇਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ, ਬੇਵਕੂਫਾਂ ਨੂੰ, ਵੀ ਤੁਸੀਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਤਾਂ ਇਹ ਪਤਾ ਹੈ ਨਾ ਕਿ ਫਿਲਮ ਲਾਈਨ 'ਚ ਜਦੋਂ ਫਿਲਮ ਸ਼ੁਰੂ ਹੁੰਦੀ ਹੈ ਤੇ ਫਿਲਮ ਦੀ ਕਾਸਟਿੰਗ ਕੌਣ ਕਰਦਾ, ਕਹਾਣੀ ਕੌਣ ਲਿਖਦਾ ਤੇ ਕਰੈਕਟਰਾਂ ਨੂੰ ਫਾਈਨਲ ਕੌਣ ਕਰਦਾ? ਉਹ ਕਰਦਾ ਡਾਇਰੈਕਟਰ। ਡਾਇਰੈਕਟਰ ਹੈ ਇਸ ਫਿਲਮ ਦਾ ਅਮਰ ਹੁੰਦਲ। ਅਮਰ ਹੁੰਦਲ ਜਿਹੜਾ ਹੈ, ਉਸ ਬੰਦੇ ਤੇ ਮਸਲਾ ਨਹੀਂ ਭੜਕਣਾ ਇਤਨਾ, ਵਿਊ ਨਹੀਂ ਆਉਣੇ ਜਾਂ ਕਈ ਚੀਜ਼ਾਂ ਨਹੀਂ ਹੋਣੀਆਂ, ਇਸ ਕਰਕੇ ਲੋਕ ਉਸ ਪਹਿਲੂ ਨੂੰ ਨਹੀਂ ਛੇੜ ਰਹੇ। ਦਿਲਜੀਤ ਤਾਂ ਉਹ ਕਿਰਦਾਰ ਹੈ ਜਿਹਨੇ ਕਿ ਜਾਣਾ ਹੈ, ਕੰਮ ਕਰਨਾ, ਆਪਣਾ ਮਿਹਨਤਾਨਾ ਦਿਹਾੜੀ ਲੈਣੀ ਤੇ ਚੱਲ ਜਾਣਾ। ਲਾਸ ਇਹਦੇ ਵਿੱਚ ਪ੍ਰੋਡਿਊਸਰ ਦਾ ਆ। ਮਸਲਾ ਹੋ ਰਿਹਾ, ਸਾਰੇ ਰੌਲਾ ਪਾ ਰਹੇ, ਗੱਦਾਰ ਹੈ, ਗੱਦਾਰ ਹੈ। ਉਹ ਤਾਂ ਚਲੋ ਬਗਾਨੇ ਮੁਲਕ ਦੀ ਗੱਲ ਕਰਦੇ ਆ, ਉਹ ਬਗਾਨਾ ਮੁਲਕ ਹੈ ਪਾਕਿਸਤਾਨ, ਉਹਨਾਂ ਦੀ ਐਕਟਰੈਸ ਲੈ ਲਈ, ਹਾਂ ਮੰਨ ਲਿਆ ਗੱਦਾਰ ਹੈ। ਜਿਹੜੇ ਆਪਣੇ ਮੁਲਕ ਵਿੱਚ ਰਹਿ ਕੇ ਫਿਲਮ ਲਾਈਨ ਦੇ ਲਾਈਟਮੈਨਾਂ ਦਾ, ਸਪੌਟ ਬੁਆਏ ਦਾ, ਆਰਟਿਸਟਾਂ ਦਾ ਜਾਂ ਸਾਡੇ ਵਰਗਿਆਂ ਦਾ ਹੱਕ ਮਾਰਦੇ ਆ, ਉਹ ਕੀ ਆ? ਉਹ ਵਫਾਦਾਰ ਹੈ? ਉਹ ਵੀ ਗੱਦਾਰ ਹੈ। ਇਹ ਬੜੇ ਬੜੇ ਸਟਾਰਾਂ ਤੋਂ ਉਹਨਾਂ ਲਈ ਕਦੀ ਇਹ ਗੱਦਾਰੀ ਦਾ ਸ਼ਬਦ ਕਿਉਂ ਨਹੀਂ ਆਇਆ? ਕਿਉਂਕਿ ਇਹਨਾਂ ਦੀਆਂ ਸ਼ੂਟਿੰਗਾਂ ਹੁੰਦੀਆਂ ਨੇ ਉਹਨਾਂ ਸਿਰ ਤੇ, ਪ੍ਰੋਡਕਸ਼ਨ ਵਾਲਾ ਜਾਂ ਕੋਈ ਬੰਦਾ ਪੈਸਾ ਉਹਨਾਂ ਦਾ ਮਾਰ ਗਿਆ, ਇਹਨਾਂ ਨੂੰ ਕੋਈ ਮਤਲਬ ਨਹੀਂ। ਉੱਥੇ ਇਹਨਾਂ ਨੂੰ ਗੱਦਾਰ ਕਦੀ ਨਹੀਂ ਦਿਸਿਆ ਸਾਰਿਆਂ ਨੂੰ। ਥੋੜ੍ਹੇ ਦਿਨ ਪਹਿਲਾਂ ਰੰਧਾਵਾ, ਕਿਹੜਾ ਜੈ ਰੰਧਾਵਾ, ਜੈ ਰੰਧਾਵਾ ਨਹੀਂ, ਥੋੜ੍ਹੇ ਦਿਨ ਪਹਿਲਾਂ ਆ ਜਿਹੜਾ ਇੱਕ ਆਹ ਐਕਟਰ ਬੋਲਦਾ, ਇਹ ਵੀ ਹੁਣ ਗੱਲ ਕਰਦਾ, ਇਹਦੀ ਵੀ ਤਾਂ ਫਿਲਮ ਆਈ ਸੀ ਨਾ ਪਾਕਿਸਤਾਨ ਤੇ। ਇਹਦਾ ਕੋਈ ਦੀਨ ਧਰਮ ਹੀ ਨਹੀਂ, ਡੰਡਾ ਡੋਰੀਆ ਚੱਕਦਾ ਇਹਨੂੰ ਤੁਰ ਪੈਂਦਾ, ਡੰਡਾ ਡੋਰੀਆ ਚੱਕਦਾ ਉਹਨੂੰ ਤੁਰ ਪੈਂਦਾ, ਕਦੀ ਸਿੱਧੂ ਮੂਸੇਵਾਲੇ ਨੂੰ ਚੰਗਾ ਕਹੀ ਜਾਂਦਾ, ਕਦੀ। ਅਸਲ ਦੇ ਵਿੱਚ ਸਾਰੇ ਹੀ ਚੱਟੇ ਵੱਟੇ ਇਹ ਇੱਕੋ ਹੀ ਤਰ੍ਹਾਂ ਦੇ ਆ। 99% ਇਸ ਇੰਡਸਟਰੀ ਦੇ ਵਿੱਚ ਝੂਠ ਹੈ।
ਪਹਿਲਾਂ ਮੈਂ ਕਹਿੰਦਾ ਹੁੰਦਾ ਕਿ ਫਿਲਮ ਨੂੰ ਐਦਾਂ ਕਰਕੇ ਆਹ ਕੀਤਾ ਗਿਆ, ਉਹ ਕੀਤਾ ਗਿਆ। ਇਹ ਆਪ ਹੀ ਇਹ ਕੰਟਰੋਵਰਸੀਆਂ ਫੈਲਾਉਂਦੇ ਨੇ ਕਿਉਂਕਿ ਇਹਨਾਂ ਨੇ ਫਿਲਮ ਚਲਾਉਣੀ ਹੁੰਦੀ ਆ। ਜੇ ਫਿਲਮ ਨਹੀਂ ਆਈ, ਨਹੀਂ ਰਿਲੀਜ਼ ਹੋਈ ਇੰਡੀਆ 'ਚ, ਬਹੁਤ ਚੰਗੀ ਗੱਲ ਹੈ ਨਹੀਂ ਹੋਈ, ਕਿਉਂਕਿ ਭਾਈ ਸਾਹਿਬ ਟੌਪ ਟੌਪ ਦੀਆਂ ਫਿਲਮਾਂ ਆਈਆਂ ਬਾਹਰ ਵੀ, ਇਹਨੂੰ ਹੁੰਗਾਰਾ ਬਹੁਤਾ ਨਹੀਂ ਮਿਲਿਆ, ਕਿਉਂਕਿ ਦਿਲਜੀਤ ਨੇ ਪੈਸੇ ਕਮਾਉਣੇ ਆ, ਉਹਨੇ ਕਮਾਏ ਆ, ਉਹ ਚਲਾ ਗਿਆ। ਉਹ ਠੀਕ ਹੈ, ਕੋਈ ਗੱਲਾਂ ਜਿਹੜੀਆਂ ਕਰਦਾ ਉਹ ਤੁਸੀਂ ਮੁੱਦਾ ਉਠਾਉਂਦੇ ਹੋ, ਠੀਕ ਹੈ, ਪਰ ਉਹ ਬੰਦਾ ਇਹ 'ਚ ਗੱਦਾਰ ਨਹੀਂ ਹੋ ਸਕਦਾ। ਗੱਦਾਰ ਉਹ ਨੇ ਜਿਨ੍ਹਾਂ ਨੇ ਫਾਈਨਲ ਕੀਤੇ ਜਾਂ ਜਿਹੜੇ ਕੰਮ ਕਰਦੇ ਆ, ਜਿਹੜੇ ਐਕਟਰ ਨੂੰ ਲੈ ਕੇ ਆਏ, ਜਿਹੜੇ ਉਸ ਐਕਟਰ ਨੂੰ ਫਾਈਨਲ ਕਰਾਉਂਦੇ, ਉਹ ਕੌਣ ਹੈ? ਹੁਣ ਇਹ ਵੀ ਨਾ ਕਹਿ ਦਿਓ ਡਰ ਗਿਆ ਉਹ, ਐ ਡਰਦਾ ਡਰਦਾ ਮੈਂ ਕਿਹਾ ਤੂੰ ਨਹੀਂ, ਕਿਸੇ ਤੋਂ ਨਹੀਂ ਮੈਂ ਡਰਦਾ ਡਰਦਾ। ਡਰਦਾ ਹੁੰਦਾ ਤਾਂ ਪਹਿਲੇ ਮੈਂ ਵੀਡੀਓ ਸ਼ੁਰੂ ਨਾ ਕਰਦਾ। ਔਰ ਇੱਕ ਨੋਟ ਰੱਖਿਓ, ਜਿਹੜੇ ਡਰਾਉਣ ਵਾਲੇ ਆ ਬੰਦੇ, ਭਾਈ ਲੜਦਾ ਮੇਰੇ ਵਰਗਾ ਹੁੰਦਾ, ਜਿਹਨੂੰ ਕੋਈ ਮੌਤ ਦਾ ਡਰ ਨਹੀਂ ਹੁੰਦਾ। ਤੁਹਾਡੇ ਵਰਗੇ ਨਹੀਂ ਲੜਦੇ ਜਿਨ੍ਹਾਂ ਨੂੰ ਇਹ ਡਰ ਹੁੰਦਾ ਵੀ ਸਾਡੇ ਘਰ ਦੇ ਡਿਪਰੈਸ਼ਨ 'ਚ ਆ ਗਏ। ਡਿਪਰੈਸ਼ਨ 'ਚ ਉਹ ਆਉਣ ਜਿਨ੍ਹਾਂ ਨੂੰ ਤੁਸੀਂ ਧੋਖੇ ਕਰਦੇ ਆ। ਤੁਹਾਡੇ ਘਰ ਦੇ ਕਿੱਦਾਂ ਡਿਪਰੈਸ਼ਨ 'ਚ ਆਉਂਦੇ? ਬੜੇ ਬੜੇ ਲੋਕ ਇਹ ਕਹਿ ਰਹੇ ਆ ਜੀ ਸਾਡੇ ਖਿਲਾਫ ਜਿਹੜਾ ਬੋਲਦਾ ਡਿਪਰੈਸ਼ਨ 'ਚ ਆ ਗਿਆ ਸਾਡੇ ਟੱਬਰ। ਇਦਾਂ ਨਹੀਂ ਆਉਂਦੇ ਡਿਪਰੈਸ਼ਨ 'ਚ। ਉਹਨਾਂ ਨੂੰ ਵਧੀਆ ਲਗਜ਼ਰੀ ਗੱਡੀਆਂ, ਵਧੀਆ ਲਾਈਫ ਦਿੱਤੀ, ਉਹ ਕਿੱਦਾਂ ਆ ਜਾਣਗੇ? ਪੈਸਾ ਕਿਸੇ ਦਾ ਮਾਰ ਕੇ। ਲਾਈਟਮੈਨਾਂ ਦੇ, ਸਪੌਟ ਬੁਆਏ ਦੇ ਬਹੁਤ ਹੱਕ ਖੋਹੇ ਜਾ ਰਹੇ ਇਸ ਇੰਡਸਟਰੀ 'ਚ, ਉਹ ਗੱਦਾਰ ਨਹੀਂ ਹੈਗੇ ਹੈਂ। ਇਹ ਐਕਟਰ ਉਹਨਾਂ ਬਾਰੇ ਬੋਲਣ। ਦਿਲਜੀਤ ਦਾ ਮੇਰੇ ਹਿਸਾਬ ਨਾਲ ਇਹਦੇ ਵਿੱਚ ਕੋਈ ਗੱਦਾਰੀ ਨਹੀਂ ਹੈ, ਗੱਦਾਰੀ ਇਹਨਾਂ ਲੋਕਾਂ ਦੀ ਹੈ ਜਿਹੜੇ ਇਹ ਹੁਣ ਕਿਤੇ ਨਾ ਕਿਤੇ ਜੈਲਸੀ ਤਾਂ ਹੈਗੀ ਆ, ਸਾਫ਼ ਹੈ ਜੀ, ਉਹ ਬੰਦਾ ਉੱਪਰ ਨੂੰ ਚੜ੍ਹ ਰਿਹਾ, ਬਾਕੀਆਂ 'ਚ ਜੈਲਸੀ ਹੈ। ਮੈਂ ਉਹਦੇ ਬਾਰੇ ਉਹੀ ਗੱਲਾਂ ਕੀਤੀਆਂ ਜੋ ਗਲਤ ਸੀ। ਅੱਜ ਉਹ ਸਹੀ ਆ, ਅੱਜ ਉਹਦੀ ਇਹ ਗੱਲ ਸਹੀ ਆ ਤਾਂ ਮੈਂ ਸਹੀ ਕਹਿ ਰਿਹਾ। ਕਈ ਬੰਦਿਆਂ ਨੂੰ ਨਾਂ ਲੈਣਾ ਨਹੀਂ ਆਉਂਦਾ ਫਿਲਮ ਦਾ, ਉਹ ਫਿਲਮ ਤੇ ਬੋਲ ਰਹੇ ਆ, ਦਿਲਜੀਤ ਦੋਸਾਂਝ ਬਾਰੇ ਬੋਲ ਰਹੇ ਆ। ਯਾਰ ਕੀ ਕਹੀਏ ਤੁਹਾਨੂੰ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈ। ਇੱਕ ਚੈਨਲ ਆ ਭਾਈ ਸਾਹਿਬ, ਇਹ ਬੜਬੜੀਆਂ ਗੱਲਾਂ ਕਰਦੇ ਆ, ਕਹਿੰਦੇ ਬਹੁਤ ਦੁੱਖ ਹੈ ਜੀ, ਉਹ ਫਲਾਨਾ ਹੈ, ਧਮਕਾਨਾ। ਦੁੱਖ ਵਾਲੀਆਂ ਗੱਲਾਂ ਦੰਦੀਆਂ ਕੱਢ ਕੱਢ ਕੇ ਨਹੀਂ ਹੁੰਦੀਆਂ। ਜਦੋਂ ਹਿੜ ਹਿੜ ਕਰੀ ਜਾਂਦੇ ਤੇ ਦੁੱਖ ਹੈ ਹੀ ਨਹੀਂ, ਦੁੱਖ ਤਾਂ ਕਿਤੇ ਦੀਂਹਦਾ ਹੀ ਨਹੀਂ ਤੁਹਾਡੇ ਚਿਹਰੇ ਤੇ। ਉਹ ਗੱਲਾਂ ਨਹੀਂ, ਸਾਰੇ ਬੰਦੇ ਫੇਕ ਤੇ ਬਨਾਵਟੀ ਆ 99%। ਇਹ ਨਹੀਂ ਕਹਿੰਦਾ ਮੈਂ 1% ਚ ਮੈਨੂੰ ਲਓ ਮੈਂ ਚੰਗਾ, ਮੈਂ ਵੀ ਨਹੀਂ ਚੰਗਾ ਭਰਾਵਾ। ਮੇਰਾ ਕੰਮ ਡਾਊਨ ਹੈ, ਸ਼ਾਇਦ ਮੈਂ ਲੱਗਾ ਇਹਨਾਂ ਦੇ ਖਿਲਾਫ ਬੋਲਣ। ਜੇ ਮੈਂ ਕੰਮ ਕਰਦਾ ਹੁੰਦਾ ਤਾਂ ਮੈਂ ਵੀ ਕੰਮ ਹੀ ਦੇਖਣਾ ਸੀ, ਮੈਂ ਇਹਨਾਂ ਦੇ ਖਿਲਾਫ ਥੋੜ੍ਹੀ ਬੋਲਣਾ ਸੀ। ਪਰ ਕਿਸੇ ਬੰਦੇ ਨਾਲ ਮੈਂ ਗੱਲ ਕੀਤੀ ਕੱਲ੍ਹ, ਮੈਂ ਬਹੁਤ ਗੁੱਸੇ ਨਾਲ ਉਹਨਾਂ ਨਾਲ ਗੱਲ ਕਰਦਾ ਸੀ, ਪਰ ਉਹਨੇ ਮੈਨੂੰ ਇੰਨੇ ਚੰਗੇ ਤਰੀਕੇ ਨਾਲ ਸਮਝਾਇਆ ਕਿ ਮੈਨੂੰ ਲੱਗਿਆ ਭਾਈ ਸਹੀ ਗੱਲ ਹੈ। ਵੀ ਲੜ ਕੇ ਆਪਾਂ ਕੀ ਲੈਣਾ, ਜਾਂ ਕਿ ਤੁਸੀਂ ਇਹ ਚੀਜ਼ਾਂ ਨੂੰ ਸੁਧਾਰੋ ਨਾ, ਉਹ ਕੋਈ ਵੀ ਨਹੀਂ ਸੁਧਾਰ ਰਿਹਾ। ਦੱਸੋ ਮੈਨੂੰ ਕੌਣ ਸੁਧਾਰ ਰਿਹਾ? ਦਿਲਜੀਤ ਗੱਦਾਰ ਹੈ, ਫਲਾਨਾ ਵਫਾਦਾਰ ਹੈ। ਇਹ ਵਫਾਦਾਰ ਕਿਹੜੇ ਨੇ, ਦੱਸ ਦੇਣ ਫਿਰ। ਹਰ ਆਰਟਿਸਟ ਨੇ ਕਿਤੇ ਨਾ ਕਿਤੇ ਪ੍ਰੋਡਕਸ਼ਨ ਤੋਂ ਜਾਂ ਕਿਸੇ ਤਰ੍ਹਾਂ ਪੈਸੇ ਮਰਵਾਏ ਆ, ਇਹ ਕਹਾਣੀ ਸੱਚ ਹੈ। ਫਿਰ ਸਾਡੇ ਬੰਦੇ ਕੀ ਕਰਦੇ ਆ, ਫਿਲਮੀ ਬੰਦੇ, ਹੁਣ ਬਹੁਤ ਬੰਦੇ ਜਿਹੜੇ ਪੱਗਾਂ ਬੰਨ੍ਹੀ ਫਿਰਦੇ ਆ, ਉਹ ਪੱਗਾਂ ਕਿਉਂ ਬੰਨ੍ਹ ਕੇ ਫਿਰਦੇ ਬਾਹਰ? ਵੀ ਜੇ ਕਿਸੇ ਨੇ ਥੱਪੜੋ ਥੱਪੜੀ ਕਰਤਾ, ਚਾਰ ਚਪੇੜਾਂ ਮਾਰਤੀਆਂ ਤਾਂ ਕਹਿ ਦਾਂਗੇ ਜੀ ਕੌਮ ਦੀ ਬਦਨਾਮੀ ਹੋ ਗਈ।
ਇਹ ਜਿਹੜੇ ਪੱਗਾਂ ਬੰਨ੍ਹ ਕੇ ਧੋਖੇ ਕਰਦੇ, ਪਹਿਲਾਂ ਤਾਂ ਇਹ ਰੁਕਣ। ਸਭ ਤੋਂ ਵੱਡੇ ਗੱਦਾਰ ਆਹ ਆ, ਨਸ਼ੇੜੀਆਂ ਦੇ ਨਾਲ ਦਮਾਲੇ ਬੰਨ੍ਹ ਕੇ ਤੁਰੇ ਫਿਰਦੇ ਆ। ਇਹਨਾਂ ਦੀ ਕੀ ਡਿਊਟੀ ਬਣਦੀ ਹੈ? ਬਣਦੀ ਹੈ, ਪਰ ਨਹੀਂ, ਆਪਣਾ ਡੰਡਾ ਰੋੜੀਆ ਰੋੜੇ ਫਿਰਦੇ ਆ, ਪੈਸੇ ਕਮਾਉਣੇ ਆ ਬਸ। ਕਿਸੇ ਨੂੰ ਗੱਦਾਰ ਵਫਾਦਾਰੀ ਨਾਲ ਮਤਲਬ ਨਹੀਂ ਹੈਗਾ ਅਸਲ 'ਚ। ਗੱਦਾਰੀ ਵਫਾਦਾਰੀ ਵਾਲੀ ਗੱਲ ਹੋਵੇ ਨਾ ਤੇ ਲੋਕ ਸੱਚ ਬੋਲਣ, ਚੈਨਲਾਂ ਵਾਲੇ ਬੋਲਣ। ਕਿਹੜੇ ਚੈਨਲ? ਛੋਟੇ ਚੈਨਲ ਬੋਲ ਰਹੇ। ਚੈਨਲਾਂ ਵਾਲਿਆਂ ਕੋਲ ਸਾਰਿਆਂ ਕੋਲ ਮੈਂ ਗਿਆ, ਸੱਚ ਤੇ ਗੱਦਾਰੀ ਦੀ ਗੱਲ, ਕਿਹੜਾ ਸੱਚ ਬੋਲਿਆ ਜੀ? ਕਿਹੜਾ ਚੈਨਲ ਸੱਚ ਬੋਲਦਾ ਅੱਜ ਦੱਸੋ? ਕੋਈ ਨਹੀਂ ਬੋਲਦਾ, ਸਭ ਗੱਪਾਂ ਮਾਰਦੇ ਨੇ। ਉਹਨੂੰ ਤੁਸੀਂ ਗੱਦਾਰ ਬਣਾਉਣ ਤੇ ਤੁਲ ਗਏ। ਜਿਹਨੇ ਇੱਕ ਫਿਲਮ ਕੀਤੀ, ਉਹਦਾ ਕੰਮ ਹੈ ਭਾਈ, ਉਹਨੇ ਮਿਹਨਤ ਕੀਤੀ ਹੈ, ਉਹ ਗੱਦਾਰ ਹੋ ਗਿਆ ਜੀ ਪਾਕਿਸਤਾਨ। ਜਿਨ੍ਹਾਂ ਨੇ ਚੁਣਿਆ ਉਹਨਾਂ ਦੀ ਤੁਸੀਂ ਗੱਲ ਨਹੀਂ ਕਰਦੇ, ਉਹਨਾਂ ਦੀ ਕਰੋ ਨਾ। ਅਸੀਂ ਜਿੱਦਾਂ ਕਿ ਕੰਮ ਅੱਜ ਕੱਲ੍ਹ ਫਿਲਮ ਲਾਈਨ 'ਚ ਕੋਈ ਕਰਦਾ, ਕ੍ਰੈਡਿਟ ਕੋਈ ਲੈਂਦਾ, ਇਦਾਂ ਹੀ ਗਲਤ ਕੋਈ ਕਰ ਰਿਹਾ, ਆਪਾਂ ਦੋਸ਼ੀ ਕਿਸੇ ਨੂੰ ਬਣਾਈ ਜਾਂਦੇ ਆ। ਇਹ ਗਲਤੀਆਂ ਆ ਅਸਲ ਦੇ ਵਿੱਚ। ਪਹਿਲੀ ਗੱਲ ਤਾਂ ਫਿਲਮ ਲਾਈਨ ਬਾਰੇ ਫਿਲਮ ਲਾਈਨ ਵਾਲੇ ਬੋਲਣ ਤਾਂ ਮੰਨਿਆ, ਉਹ ਜਿਨ੍ਹਾਂ ਨੂੰ ਪਤਾ ਕੁਛ ਨਹੀਂ, ਦਿਲਜੀਤ ਨੂੰ ਮਿਲੇ ਕਦੀ ਨਹੀਂ, ਉਹਨਾਂ ਨੂੰ ਫਿਲਮ ਲਾਈਨ ਦਾ ਫੱਫਾ ਪਾਉਣਾ ਨਹੀਂ ਆਉਂਦਾ ਤੇ ਉਹ ਫਿਲਮ ਲਾਈਨ ਦੀਆਂ ਗੱਲਾਂ ਦੱਸਦੇ ਆ। ਫਿਲਮ ਦਾ ਨਾਂ ਲੈਣਾ ਨਹੀਂ ਆਉਂਦਾ, ਐਕਟਰ ਦਾ ਨਾਂ ਲੈਣਾ ਨਹੀਂ ਆਉਂਦਾ, ਉਹ ਗੱਲਾਂ ਕਰਦੇ ਆ। ਉਹ ਕੌਣ ਨੇ, ਉਹ ਤੁਸੀਂ ਸੋਚ ਲਓ। ਮਿਹਰਬਾਨੀ, ਸ਼ੁਕਰੀਆ।